ਰੌਸ਼ਨੀ ਨੂੰ ਵਿਆਹ ਦੇ ਨਾਂ ਤੋਂ ਡਰ ਲੱਗਦਾ ਸੀ, ਕਿਉਂਕਿ ਵਿਆਹ ਦੇ ਨਾਂ 'ਤੇ ਜੋ ਕੁਝ ਕੁੜੀਆਂ ਦੇ ਨਾਲ ਹੁੰਦਾ ਸੀ ਉਸ ਨੂੰ ਡਰਾਉਂਦਾ ਸੀ। ਇਹੀ ਕਾਰਨ ਸੀ ਉਹ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਉਸ ਦੇ ਬਹੁਤ ਮਨ੍ਹਾ ਕਰਨ 'ਤੇ ਵੀ ਉਸ ਦਾ ਵਿਆਹ ਕਰ ਦਿੱਤਾ ਗਿਆ। ਉਹ ਆਪਣੇ ਕਮਰੇ ਵਿੱਚ ਬੈਠੀ ਬਹੁਤ ਜ਼ਿਆਦਾ ਪਰੇਸ਼ਾਨ ਸੀ। ਅੱਜ ਉਸ ਦੇ ਵਿਆਹ ਦੀ ਪਹਿਲੀ ਰਾਤ ਸੀ ਅਤੇ ਇਸ ਰਾਤ ਨੂੰ ਲੈ ਕੇ ਕੁੜੀ ਦੇ ਬਹੁਤ ਅਰਮਾਨ ਹੁੰਦੇ ਨੇ ਤੇ ਉਸ ਨੇ ਬਹੁਤ ਸੁਪਨੇ ਸਜਾਏ ਹੁੰਦੇ ਨੇ। ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਂਦੀਆਂ ਨੇ ਤੇ ਕੁੜੀਆਂ ਇਸ ਦਿਨ ਦਾ ਇੰਤਜ਼ਾਰ ਕਰਦੀਆਂ ਨੇ। ਪਰ ਰੌਸ਼ਨੀ ਬਹੁਤ ਪਰੇਸ਼ਾਨ ਸੀ ਕਿ ਆਪਣੇ ਘਰ ਵਾਲੇ ਬਾਰੇ ਸੋਚ ਕੇ ਉਹ ਬੁਰੀ ਤਰ੍ਹਾਂ ਕੰਬ ਰਹੀ ਸੀ। ਉਸ ਦਾ ਦਿਲ ਕਰ ਰਿਹਾ ਸੀ ਕਿਤੇ ਜਾ ਕੇ ਲੁਕ ਜਾਵੇ, ਜਿੱਥੇ ਉਸ ਦੇ ਘਰ ਵਾਲੇ ਨੂੰ ਉਹ ਦਿਸੇ ਨਾ, ਇਹ ਸਭ ਕੁਝ ਉਸ ਦੀਆਂ ਅੱਖਾਂ ਤੋਂ ਸਾਹਮਣੇ ਗਾਇਬ ਹੋ ਜਾਵੇ। ਉਸ ਦਾ ਦਿਲ ਇੱਧਰ-ਉੱਧਰ ਦੀਆਂ ਗੱਲਾਂ ਸੋਚ ਰਿਹਾ ਸੀ ਤੇ ਉਸ ਦੇ ਹੱਥ ਪੈਰ ਠੰਡੇ ਹੋ ਰਹੇ ਸੀ। ਡਰਦੇ ਮਾਰੇ ਉਸ ਦਾ ਸਾਹ ਰੁਕ ਰਿਹਾ ਸੀ ਕਿ ਅਚਾਨਕ ਹੀ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਸ ਦਾ ਘਰ ਵਾਲਾ ਅੰਦਰ ਆਇਆ। ਉਸ ਨੂੰ ਵੇਖ ਕੇ ਰੌਸ਼ਨੀ ਹੋਰ ਵੀ ਡਰ ਗਈ ਸੀ। ਜਦੋਂ ਰਵੀ ਕਮਰੇ ਵਿੱਚ ਆਇਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਗਿਰ ਰਹੇ ਸੀ। ਡਰਦੇ ਮਾਰੇ ਬੈੱਡ ਦੀ ਚਾਦਰ ਨੂੰ ਆਪਣੇ ਦੋਨਾਂ ਹੱਥਾਂ ਨਾਲ ਘੁੱਟ ਕੇ ਫੜ ਲਿੱਤਾ। ਪਤਾ ਨਹੀਂ ਕਿਸ ਤਕਲੀਫ਼ ਤੋਂ ਗੁਜ਼ਰ ਰਹੀ ਸੀ। ਉਹ ਜਾਣਦੀ ਸੀ ਜਿੱਦਾਂ-ਜਿੱਦਾਂ ਘਰ ਵਾਲਾ ਨੇੜੇ ਆ ਰਿਹਾ ਸੀ, ਪੂਰਾ ਸਰੀਰ ਕੰਬ ਰਿਹਾ ਸੀ। ਰਵੀ ਉਸ ਕੋਲ ਆ ਕੇ ਬੈਠ ਗਿਆ ਤੇ ਕੁਝ ਚਿਰ ਪਿੱਛੋਂ ਉਸ ਦੇ ਸੋਹਣੇ ਮੁਖ ਨੂੰ ਵੇਖ ਕੇ ਪਿਆਰ ਭਰੀਆਂ ਗੱਲਾਂ ਕਰਨ ਲੱਗਾ। ਉਹ ਬਹੁਤ ਡਰੀ ਹੋਈ ਸੀ। ਰੌਸ਼ਨੀ ਵੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਉਸ ਦੇ ਲਈ ਇਹ ਸਭ ਤੋਂ ਵੱਡਾ ਮਸਲਾ ਬਣ ਗਿਆ ਸੀ। ਜਿੱਦਾਂ ਹੀ ਉਸ ਨੇ ਆਪਣਾ ਹੱਥ ਰੌਸ਼ਨੀ ਦੇ ਹੱਥ 'ਤੇ ਰੱਖਿਆ, ਉਸ ਦੇ ਹੱਥ ਨੂੰ ਠੰਡਾ ਦੇਖ ਕੇ ਕਹਿਣ ਲੱਗਾ ਕਿ ਰੌਸ਼ਨੀ, ਤੂੰ ਇੰਨੀ ਜ਼ਿਆਦਾ ਕਿਉਂ ਘਬਰਾ ਰਹੀ ਹੈ? ਰੌਸ਼ਨੀ ਉਸ ਨੂੰ ਕੀ ਦੱਸਦੀ ਕਿ ਉਸ ਨੂੰ ਤਾਂ ਵਿਆਹ ਤੋਂ ਹੀ ਡਰ ਲੱਗਦਾ। ਉਸ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਕਿਹਾ, ਕੁਝ ਨਹੀਂ। ਉਹ ਕਹਿਣ ਲੱਗਾ, ਤੂੰ ਇਸ ਕਦਰ ਡਰੀ ਹੋਈ ਕਿਉਂ ਹੈ? ਰੌਸ਼ਨੀ ਨੇ ਹੌਲੀ ਜਿਹੀ ਕਿਹਾ, ਮੈਨੂੰ ਇਸ ਰਿਸ਼ਤੇ ਤੋਂ ਡਰ ਲੱਗਦਾ ਹੈ। ਰੌਸ਼ਨੀ ਦੀ ਗੱਲ ਸੁਣ ਕੇ ਉਸ ਦਾ ਘਰ ਵਾਲਾ ਉੱਚੀ-ਉੱਚੀ ਹੱਸਣ ਲੱਗਿਆ ਅਤੇ ਰੌਸ਼ਨੀ ਘਬਰਾ ਗਈ ਸੀ ਅਤੇ ਉਸ ਨੂੰ ਹੌਸਲਾ ਦੇਣ ਲੱਗਾ ਤੇ ਕਹਿਣ ਲੱਗਾ, ਚਿੰਤਾ ਨਾ ਕਰ। ਰੌਸ਼ਨੀ ਨੇ ਕਿਹਾ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਉਹ ਕਹਿਣ ਲੱਗਾ, ਇਸ ਵਿੱਚ ਡਰ ਦੀ ਕੋਈ ਗੱਲ ਨਹੀਂ। ਜਦੋਂ ਉਸ ਨੇ ਕਿਹਾ ਕਿ ਮੈਨੂੰ ਘਬਰਾਹਟ ਹੁੰਦੀ ਹੈ, ਪਤਾ ਨਹੀਂ ਇਹ ਸਭ ਕਿੱਦਾਂ ਹੋਊਗਾ, ਤਾਂ ਉਸ ਦਾ ਘਰ ਵਾਲਾ ਕਹਿਣ ਲੱਗਾ, ਦੇਖ, ਉਸਨੇ ਕਿਹਾ, ਇਸ ਦਾ ਇੱਕ ਹੱਲ ਹੈ ਮੇਰੇ ਕੋਲ। ਜਦੋਂ ਰੌਸ਼ਨੀ ਨੇ ਪੁੱਛਿਆ ਕੀ ਹੱਲ ਹੈ, ਤਾਂ ਉਸ ਨੇ ਰੌਸ਼ਨੀ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਫੜ ਲਿਆ ਤੇ ਉਸ ਤੋਂ ਬਾਅਦ ਉਹ ਉੱਠ ਕੇ ਖੜ੍ਹਾ ਹੋਇਆ ਤੇ ਉਸ ਨੇ ਜਾ ਕੇ ਆਪਣੀ ਅਲਮਾਰੀ ਵਿੱਚੋਂ ਇੱਕ ਦਵਾਈ ਲੈ ਕੇ ਉਸ ਨੇ ਰੌਸ਼ਨੀ ਨੂੰ ਫੜਾ ਦਿੱਤੀ ਤੇ ਨਾਲ ਪਾਣੀ ਦਾ ਗਲਾਸ ਦਿੱਤਾ ਤੇ ਕਹਿਣ ਲੱਗਾ, ਇਹ ਗੋਲੀ ਖਾ ਲੈ। ਜਦੋਂ ਰੌਸ਼ਨੀ ਨੇ ਉਸ ਨੂੰ ਕਿਹਾ ਕਿ ਦਵਾਈ ਕਿਸ ਚੀਜ਼ ਦੀ ਹੈ, ਤਾਂ ਰਵੀ ਕਹਿਣ ਲੱਗਾ, ਤੇਰੀਆਂ ਸਾਰੀਆਂ ਦਿੱਕਤਾਂ ਦਾ ਹੱਲ ਇਸ ਗੋਲੀ ਵਿੱਚ ਹੈ। ਰਵੀ ਦੀ ਗੱਲ ਉਹ ਸਮਝ ਨਹੀਂ ਪਾ ਰਹੀ ਸੀ। ਸੋਚਣ ਲੱਗੀ ਸੀ ਕਿ ਆਖਰ ਉਸ ਦੀ ਪਰੇਸ਼ਾਨੀਆਂ ਦਾ ਹੱਲ ਇਹ ਦਵਾਈ ਕਿੱਦਾਂ ਹੋ ਸਕਦੀ। ਖੈਰ, ਉਹ ਇਸ ਕਦਰ ਡਰ ਗਈ ਸੀ, ਕੁਝ ਵੀ ਕਰਨ ਨੂੰ ਤਿਆਰ ਸੀ। ਜਦੋਂ ਰਵੀ ਨੂੰ ਉਸ ਨੂੰ ਯਕੀਨ ਦਿਵਾਇਆ ਕਿ ਇਹ ਦਵਾਈ ਖਾ ਕੇ ਉਸ ਨੂੰ ਠੀਕ ਲੱਗੂਗਾ ਤਾਂ ਰੌਸ਼ਨੀ ਨੇ ਦਵਾਈ ਖਾ ਲਈ ਸੀ ਅਤੇ ਉਸ ਨੂੰ ਦਵਾਈ ਖਾਣ ਤੋਂ ਬਾਅਦ ਹਲਕੀ ਹਲਕੀ ਜਿਹੀ ਖੁਮਾਰੀ ਚੜ੍ਹ ਰਹੀ ਸੀ।
ਦਵਾਈ
ਉਸ ਦੇ ਘਰ ਵਾਲੇ ਨੇ ਉਸ ਦੇ ਦੋਨੋਂ ਹੱਥਾਂ ਨੂੰ ਫੜ ਕੇ ਆਪਣੇ ਵੱਲ ਕਰ ਲਿਆ ਤੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ, ਪਰ ਰੌਸ਼ਨੀ ਚੁੱਪ ਸੀ। ਉਸ ਦਾ ਸਰੀਰ ਕੰਬ ਰਿਹਾ ਸੀ। ਹੌਲੀ-ਹੌਲੀ ਰਵੀ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਲਿੱਤਾ। ਰੌਸ਼ਨੀ ਡਰਦੇ ਮਾਰੇ ਆਪਣੇ ਆਪ ਨੂੰ ਛੁਡਵਾ ਰਹੀ ਸੀ, ਪਰ ਫਿਰ ਉਸਨੇ ਮਹਿਸੂਸ ਕੀਤਾ ਜਿੱਦਾਂ ਉਸ ਦੀਆਂ ਅੱਖਾਂ ਵਿੱਚ ਕੋਈ ਨਸ਼ਾ ਉਤਰ ਰਿਹਾ ਹੋਵੇ ਤੇ ਉਸ ਦਾ ਅਤੇ ਰੌਸ਼ਨੀ ਨੂੰ ਹੌਲੀ-ਹੌਲੀ ਨੀਂਦ ਆ ਰਹੀ ਸੀ। ਹੁਣ ਉਹ ਚਾਹ ਕੇ ਵੀ ਆਪਣੇ ਆਪ ਨੂੰ ਛੁਡਾ ਨਹੀਂ ਪਾ ਰਹੀ ਸੀ ਤੇ ਹੁਣ ਗੂੜ੍ਹੀ ਨੀਂਦ ਵਿੱਚ ਸੌਂ ਗਈ ਸੀ। ਵਿਆਹ ਤੋਂ ਪਹਿਲਾਂ ਉਸ ਦੀਆਂ ਸਹੇਲੀਆਂ ਉਸ ਕੋਲ ਬੈਠ ਗਈਆਂ, ਜੋ ਕਿ ਪਹਿਲਾਂ ਤੋਂ ਵਿਆਹੀਆਂ ਸੀ। ਰੌਸ਼ਨੀ ਨੂੰ ਕਹਿਣ ਲੱਗੀਆਂ, ਕੁਝ ਦਿਨ ਬਾਅਦ ਤੇਰਾ ਵਿਆਹ ਹੋ ਜਾਣਾ, ਇਸ ਲਈ ਜ਼ਰੂਰੀ ਹੈ ਤੂੰ ਸਾਤੋਂ ਸਾਰਾ ਕੁਝ ਸਮਝ ਲੈ, ਤੈਨੂੰ ਸਾਰੀ ਜਾਣਕਾਰੀ ਹੋਣੀ ਜ਼ਰੂਰੀ ਹੈ।
ਜ਼ਰੂਰੀ।
ਰੌਸ਼ਨੀ ਵਿਆਹ ਦੇ ਰਿਸ਼ਤੇ ਤੋਂ ਬਿਲਕੁਲ ਅਣਜਾਣ ਸੀ। ਉਸ ਨੂੰ ਕੁਝ ਪਤਾ ਨਹੀਂ ਸੀ ਕਿ ਇਹ ਰਿਸ਼ਤਾ ਕਿੱਦਾਂ ਨਿਭਾਇਆ ਜਾਂਦਾ ਹੈ। ਇਸ ਲਈ ਜਦੋਂ ਸਹੇਲੀਆਂ ਨੇ ਉਸ ਨੂੰ ਇਸ ਰਿਸ਼ਤੇ ਬਾਰੇ ਦੱਸਿਆ ਤਾਂ ਉਸ ਨੂੰ ਡਰ ਲੱਗਣ ਲੱਗਾ, ਕਿਉਂਕਿ ਉਹਨਾਂ ਦੇ ਦੱਸਣ ਦਾ ਤਰੀਕਾ ਹੀ ਕੁਝ ਏਦਾਂ ਦਾ ਸੀ। ਕਹਿਣ ਲੱਗੀ, ਪਤੀ ਪਤਨੀ ਵਿਆਹ ਦੀ ਪਹਿਲੀ ਰਾਤ ਨੂੰ ਜੋ ਵੀ ਕਰਦੇ ਨੇ, ਉਸ ਵਿੱਚ ਘਰ ਵਾਲਾ ਬਿਲਕੁਲ ਵੀ ਤਰਸ ਨਹੀਂ ਕਰਦਾ। ਤੂੰ ਤਾਂ ਸੋਹਣੀ ਹੈ, ਤੇਰਾ ਰੂਪ ਦੇਖ ਕੇ ਘਰ ਵਾਲਾ ਤਾਂ ਪਤਾ ਨਹੀਂ ਤੇਰੇ ਨਾਲ ਕੀ ਕੁਝ। ਇਹ ਕਹਿ ਕੇ ਉਹ ਚੁੱਪ ਹੋ ਗਈਆਂ ਤੇ ਉੱਚੀ-ਉੱਚੀ ਹੱਸਣ ਲੱਗੀਆਂ। ਰੌਸ਼ਨੀ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਹਿ ਰਹੀਆਂ ਨੇ। ਉਹ ਹੱਸਣ ਲੱਗੀਆਂ ਸੀ। ਰੌਸ਼ਨੀ ਦਾ ਦਿਲ ਧੜਕ ਰਿਹਾ ਸੀ। ਉਹਨਾਂ ਦੀਆਂ ਗੱਲਾਂ ਉਸ ਦੇ ਦਿਮਾਗ ਵਿੱਚ ਘਰ ਕਰ ਗਈਆਂ ਸੀ। ਵਿਆਹ ਦੀ ਰਾਤ ਜੋ ਕੁਝ ਉਸ ਦੀ ਸਹੇਲੀਆਂ ਨੇ ਦੱਸਿਆ ਸੀ, ਉਸ ਨੂੰ ਰਾਤ ਤੋਂ ਡਰ ਲੱਗ ਰਿਹਾ ਸੀ। ਜਿੱਦਾਂ-ਜਿੱਦਾਂ ਵਿਆਹ ਦੇ ਦਿਨ ਨੇੜੇ ਹੋ ਰਹੇ ਸੀ, ਉਸ ਦਾ ਦਿਲ ਕਰਦਾ ਸੀ ਉਹ ਕਿਤੇ ਲੁਕ ਜਾਵੇ।
ਉਸ
ਇਸ ਲਈ ਵਿਆਹ ਦੀ ਪਹਿਲੀ ਰਾਤ ਆਉਣ ਤੇ ਉਹ ਬੇਹੱਦ ਡਰੀ ਤੇ ਘਬਰਾਈ ਹੋਈ ਸੀ। ਪਤਾ ਨਹੀਂ ਉਸ ਨੂੰ ਦਿਲ ਵਿੱਚ ਸੀ ਕਿ ਮੇਰਾ ਘਰ ਵਾਲਾ ਪਤਾ ਨਹੀਂ ਮੇਰੇ ਨਾਲ ਕੀ ਕਰੂਗਾ, ਪਰ ਰਵੀ ਨੇ ਉਸ ਨੂੰ ਬਹੁਤ ਸਮਝਾਇਆ। ਸ਼ਾਇਦ ਰਵੀ ਨੇ ਉਸ ਨੂੰ ਨੀਂਦ ਦੀ ਦਵਾਈ ਦਿੱਤੀ ਸੀ ਅਤੇ ਜਿਸ ਨੂੰ ਖਾ ਕੇ ਰੌਸ਼ਨੀ ਨੂੰ ਨੀਂਦ ਆ ਗਈ ਸੀ ਤੇ ਉਸ ਨੂੰ ਆਪਣੀ ਪਹਿਲੀ ਰਾਤ ਬਿਲਕੁਲ ਵੀ ਯਾਦ ਨਹੀਂ ਸੀ।
ਗੂੜ੍ਹੀ
ਬਸ ਇੰਨਾ ਹੀ ਅਹਿਸਾਸ ਸੀ ਕਿ ਉਸ ਦਾ ਘਰ ਵਾਲਾ ਆਪਣਾ ਹੱਕ ਵਸੂਲ ਕਰ ਚੁੱਕਿਆ ਸੀ, ਪਰ ਸੱਚ ਤਾਂ ਸ਼ਾਇਦ ਭਿਆਨਕ ਸੀ, ਉਸ ਦੀ ਸੋਚ ਉਸ ਤੋਂ ਪਰੇ ਸੀ।
ਰੌਸ਼ਨੀ
ਰੌਸ਼ਨੀ ਹਾਲੇ ਸੱਚ ਤੋਂ ਅਣਜਾਣ ਸੀ, ਜੋ ਬਾਅਦ ਵਿੱਚ ਉਸ ਉੱਤੇ ਖੁੱਲ੍ਹਣ ਵਾਲਾ ਸੀ ਕਿ ਵਿਆਹ ਦੀ ਪਹਿਲੀ ਰਾਤ ਉਸ ਨਾਲ ਕੀ ਹੋਇਆ ਸੀ। ਏਦਾਂ ਹੀ। ਖੈਰ, ਜਦੋਂ ਰੌਸ਼ਨੀ ਸਵੇਰੇ ਉੱਠੀ, ਪੂਰਾ ਸਰੀਰ ਦਰਦ ਹੋ ਰਿਹਾ ਸੀ। ਉਸ ਨੇ ਪਾਸਾ ਲਿੱਤਾ, ਉਸ ਦੀ ਪਿੱਠ ਵਿੱਚ ਦਰਦ ਹੋ ਰਿਹਾ ਸੀ ਤੇ ਉਹ ਚੀਕ ਰਹੀ ਸੀ ਤੇ ਉਸ ਦੇ ਨਾਲ ਪਿਆ ਉਸ ਦਾ ਘਰ ਵਾਲਾ ਉੱਠ ਕੇ ਬੈਠ ਗਿਆ ਤੇ ਕਹਿਣ ਲੱਗਾ, ਰੌਸ਼ਨੀ, ਕੀ ਹੋ ਗਿਆ?
ਰੌਸ਼ਨੀ
ਰੌਸ਼ਨੀ ਨੇ ਕਿਹਾ, ਪਤਾ ਨਹੀਂ, ਮੇਰਾ ਬਹੁਤ ਸਿਰ ਭਾਰੀ ਹੈ, ਸਾਰੇ ਸਰੀਰ ਵਿੱਚ ਦਰਦ ਹੈ। ਯਾਦ ਕਰਨ ਦੇ ਬਾਵਜੂਦ ਵੀ ਮੈਨੂੰ ਇਹ ਰਾਤ ਬਿਲਕੁਲ ਯਾਦ ਨਹੀਂ ਆ ਰਹੀ। ਸਮਝ ਨਹੀਂ ਆ ਰਿਹਾ ਕਿ ਮੈਂ ਰਾਤ ਨੂੰ ਕੀਤਾ।
ਕੀ
ਉਸ ਦੇ ਹੱਥ ਵਿੱਚ ਪਾਈਆਂ ਚੂੜੀਆਂ ਟੁੱਟ ਕੇ ਬੈੱਡ ਤੇ ਗਿਰੀਆਂ ਪਈਆਂ ਸੀ। ਰੌਸ਼ਨੀ ਇਹ ਸਭ ਕੁਝ ਵੇਖ ਕੇ ਹੈਰਾਨ ਸੀ। ਉਸ ਦੇ ਵਾਲ ਖੁੱਲ੍ਹੇ ਸੀ ਤੇ ਉਸ ਦੀ ਹਾਲਤ ਦੱਸ ਰਹੀ ਸੀ ਕਿ ਉਸ ਦੇ ਘਰ ਵਾਲੇ ਨਾਲ ਉਸ ਨਾਲ ਪਿਆਰ ਮੁਹੱਬਤ ਵਾਲਾ ਵਰਤਾਅ ਬਿਲਕੁਲ ਨਹੀਂ ਕੀਤਾ। ਉਹ ਚਾਹ ਕੇ ਵੀ ਦਰਦ ਨੂੰ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ ਤੇ ਉਸ ਨੂੰ ਰੋਂਦਾ ਦੇਖ ਰਵੀ ਉੱਠ ਕੇ ਬੈਠ ਗਿਆ ਤੇ ਕਹਿਣ ਲੱਗਾ, ਦੇਖ, ਸਭ ਕੁਝ ਤਾਂ ਹੁੰਦਾ ਹੀ ਹੈ, ਤੈਨੂੰ ਆਪਣੇ ਆਪ ਨੂੰ ਇਸ ਗੱਲ ਦੀ ਆਦਤ ਪਾਉਣੀ ਚਾਹੀਦੀ ਹੈ। ਵੈਸੇ ਵੀ ਵਿਆਹ ਜਦੋਂ ਘਰਵਾਲੀ ਇੰਨੀ ਜ਼ਿਆਦਾ ਸੋਹਣੀ ਹੋਵੇ ਤਾਂ ਇਨਸਾਨ ਕਿੱਦਾਂ ਆਪਣੇ ਆਪ 'ਤੇ ਕਾਬੂ ਪਾ ਸਕਦਾ। ਫਿਰ ਤੂੰ ਰਾਤ ਨੂੰ ਬਹੁਤ ਜ਼ਿਆਦਾ ਡਰੀ ਹੋਈ ਸੀ। ਮੈਨੂੰ ਲੱਗਿਆ ਕਿ ਜੇ ਮੈਂ ਤੈਨੂੰ ਗੋਲੀ ਨਾ ਦਿੱਤੀ ਤਾਂ ਤੂੰ ਮੈਨੂੰ ਨੇੜੇ ਨਹੀਂ ਆਉਣ ਦੇਣਾ ਤੇ ਮੈਂ ਆਪਣੀ ਰਾਤ ਬਰਬਾਦ ਨਹੀਂ ਕਰਨਾ ਚਾਹੁੰਦਾ ਸੀ। ਇਹ ਕਹਿ ਕੇ ਉੱਠ ਕੇ ਬਾਥਰੂਮ ਵਿੱਚ ਚਲਾ ਗਿਆ ਸੀ। ਪਰ ਰੌਸ਼ਨੀ ਇਸ ਕਾਬਲ ਆਪਣੇ ਆਪ ਨੂੰ ਨਹੀਂ ਸਮਝ ਰਹੀ ਸੀ ਕਿ ਉਹ ਖੜ੍ਹੀ ਹੋ ਜਾਂਦੀ। ਰਵੀ ਘਰ ਇਕੱਲਾ ਰਹਿੰਦਾ ਸੀ। ਉਸ ਦੇ ਮਾਂ-ਪਿਓ ਉਸ ਦੇ ਵੱਡੇ ਭਰਾ ਨਾਲ ਵਿਦੇਸ਼ ਰਹਿੰਦੇ ਸੀ। ਪਹਿਲਾਂ ਤਾਂ ਰੌਸ਼ਨੀ ਦੇ ਮਾਂ-ਬਾਪ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਸੀ। ਫਿਰ ਰੌਸ਼ਨੀ ਦੀ ਮਾਂ ਦੇ ਕਹਿਣ 'ਤੇ ਕਿ ਮੁੰਡਾ ਚੰਗੀ ਕਮਾਈ ਕਰਦਾ, ਫਿਰ ਕੀ ਹੋਇਆ ਜੇ ਇਕੱਲਾ ਰਹਿੰਦਾ, ਇਸ ਵਿੱਚ ਕੋਈ ਬੁਰਾਈ ਨਹੀਂ, ਸਾਡੀ ਧੀ ਨੂੰ ਕੋਈ ਜ਼ਿੰਮੇਵਾਰੀ ਨਹੀਂ ਚੁੱਕਣੀ ਪੈਣੀ। ਰੌਸ਼ਨੀ ਨਹੀਂ ਜਾਣਦੀ ਸੀ ਵਿਆਹ ਦੀ ਰਾਤ ਉਸ ਦੀ ਹਾਲਤ ਹੋ ਜਾਊਗੀ। ਉਹ ਖੜ੍ਹੀ ਨਹੀਂ ਹੋ ਪਾ ਰਹੀ ਸੀ। ਰਵੀ ਜਦੋਂ ਨਹਾ ਕੇ ਬਾਹਰ ਆਇਆ ਤਾਂ ਕਹਿਣ ਲੱਗਾ, ਮੇਰੇ ਘਰ ਵਿੱਚ ਤੇਰੀ ਸੇਵਾ ਕਰਨ ਲਈ ਕੋਈ ਨਹੀਂ, ਇਸ ਲਈ ਤੈਨੂੰ ਸਾਰਾ ਘਰ ਸੰਭਾਲਣਾ ਪੈਣਾ। ਰੌਸ਼ਨੀ ਨੂੰ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ ਸੀ, ਪਰ ਉਸ ਵਿੱਚ ਉਸ ਸਮੇਂ ਬਿਲਕੁਲ ਵੀ ਹਿੰਮਤ ਨਹੀਂ ਸੀ।
ਉਸ ਦਾ
ਸਰੀਰ ਠੀਕ ਨਹੀਂ ਸੀ ਕਿ ਉਸ ਦਾ ਨਾਸ਼ਤਾ ਬਣਾ ਸਕਦੀ। ਉਹ ਆਪਣੀ ਗੱਲ ਕਹਿ ਕੇ ਕਮਰੇ ਤੋਂ ਬਾਹਰ ਚਲਾ ਗਿਆ। ਜਲਦੀ ਤੋਂ ਉੱਠ ਕੇ ਬਾਹਰ ਗਿਆ ਤੇ ਉਸ ਨੂੰ ਕਹਿ ਕੇ ਗਿਆ ਕਿ ਮੇਰੇ ਲਈ ਛੇਤੀ ਨਾਸ਼ਤਾ ਬਣਾ ਦੇ। ਜਦੋਂ ਰੌਸ਼ਨੀ ਬੈੱਡ ਤੋਂ ਖੜ੍ਹੀ ਹੋਈ, ਉਸ ਨੂੰ ਏਦਾਂ ਲੱਗਦਾ ਸੀ ਜਿੱਦਾਂ ਉਸ ਦੀ ਪਿੱਠ ਟੁੱਟ ਜਾਊਗੀ। ਨਹਾ ਧੋ ਕੇ ਕਮਰੇ 'ਚੋਂ ਬਾਹਰ ਗਈ। ਰਵੀ ਬਾਹਰ ਬੈਠਾ ਉਸ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਫੋਨ ਉੱਤੇ ਕਿਸੇ ਨਾਲ ਹੱਸ-ਹੱਸ ਗੱਲਾਂ ਕਰ ਰਿਹਾ ਸੀ। ਜੋ ਗੱਲਾਂ ਉਹ ਕਰ ਰਿਹਾ ਸੀ, ਉਸ ਨੇ ਰੌਸ਼ਨੀ ਨੂੰ ਸ਼ਰਮ ਨਾਲ ਪਾਣੀ-ਪਾਣੀ ਕਰ ਦਿੱਤਾ ਸੀ। ਉਹ ਬੀਤੀ ਹੋਈ ਰਾਤ ਦੀਆਂ ਗੱਲਾਂ ਪਤਾ ਨਹੀਂ ਕਿਸ ਨੂੰ ਦੱਸ ਰਿਹਾ ਸੀ। ਬਹੁਤ ਹੀ ਵੱਡਾ ਬੇਸ਼ਰਮ ਲੱਗ ਰਿਹਾ ਸੀ ਜੋ ਆਪਣੀ ਨਿੱਜੀ ਗੱਲਾਂ ਕਿਸੇ ਨੂੰ ਦੱਸ ਰਿਹਾ ਸੀ। ਰੌਸ਼ਨੀ ਨੂੰ ਇਹ ਗੱਲ ਚੰਗੀ ਨਹੀਂ ਲੱਗ ਰਹੀ ਸੀ, ਪਰ ਉਹ ਪਹਿਲੀ ਰਾਤ ਦੀ ਦੁਲਹਨ ਸੀ, ਇਸ ਲਈ ਕੁਝ ਨਾ ਕਿਹਾ। ਉਸ ਨੇ ਸੋਚ ਲਿਆ ਸੀ ਕਿ ਉਹ ਬਾਅਦ ਵਿੱਚ ਉਸ ਨੂੰ ਕਹੇਗੀ ਕਿ ਇਸ ਤਰ੍ਹਾਂ ਆਪਣੀਆਂ ਘਰ ਦੀਆਂ ਗੱਲਾਂ ਕਿਸੇ ਨਾਲ ਬਾਹਰ ਨਾ ਕਰੇ। ਉਹ ਆਪਣੀਆਂ ਅੱਖਾਂ ਨੂੰ ਨੀਵੇਂ ਕੀਤੇ ਰਸੋਈ 'ਚ ਚਲੀ ਗਈ ਤੇ ਜਲਦੀ ਨਾਲ ਉਸ ਨੇ ਆਪਣੇ ਤੇ ਰਵੀ ਲਈ ਨਾਸ਼ਤਾ ਬਣਾਇਆ ਅਤੇ ਫਿਰ ਰਵੀ ਨੂੰ ਕਿਹਾ ਕਿ ਮੇਰੀ ਪਿੱਠ ਵਿੱਚ ਬਹੁਤ ਦਰਦ ਹੈ, ਇਸ ਲਈ ਸ਼ਾਇਦ ਅੱਜ ਰਾਤ ਨੂੰ ਮੈਂ ਤੁਹਾਨੂੰ ਸਮਾਂ ਨਾ ਦੇ ਸਕਾਂ ਤੇ ਤੁਸੀਂ ਮੈਨੂੰ ਤੰਗ ਨਾ ਕਰਿਓ। ਰਵੀ ਕਹਿਣ ਲੱਗਾ, ਮੈਂ ਤੇਰੇ ਬਹਾਨੇ ਨਹੀਂ ਸੁਣ ਸਕਦਾ, ਮੈਨੂੰ ਹਰ ਹਾਲਤ ਵਿੱਚ ਔਲਾਦ ਚਾਹੀਦੀ ਹੈ, ਇਸ ਲਈ ਮੈਂ ਤੇਰੇ ਨਾਲ ਵਿਆਹ ਕੀਤਾ।
ਕਿ ਮੈਂ
ਉਸ ਦੀਆਂ ਗੱਲਾਂ ਸੁਣ ਕੇ ਰੌਸ਼ਨੀ ਦਾ ਦਿਲ ਬੇਚੈਨ ਹੋ ਗਿਆ ਸੀ। ਉਹ ਨਹੀਂ ਜਾਣਦੀ ਸੀ ਕਿ ਰਾਤ ਨੂੰ ਉਸ ਨਾਲ ਕੀ ਹੋਇਆ ਸੀ, ਪਰ ਉਸ ਦੀ ਹਾਲਤ ਇਸ ਵਕਤ ਇੰਨੀ ਠੀਕ ਨਹੀਂ ਸੀ ਕਿ ਉਹ ਫੇਰ ਦੁਬਾਰਾ ਇਹ ਦੁੱਖ ਨੂੰ ਝੱਲਦੀ। ਪਰ ਉਸ ਦੇ ਸਾਹਮਣੇ ਖੜ੍ਹਾ ਇਨਸਾਨ ਉਸ ਦੇ ਹਰ ਦਰਦ ਤੋਂ, ਹਰ ਤਕਲੀਫ਼ ਤੋਂ ਬੇਖ਼ਬਰ ਸੀ। ਉਹ ਆਪਣੀ ਮਰਜ਼ੀ ਕਰਨਾ ਚਾਹੁੰਦਾ ਸੀ। ਜਿੱਦਾਂ ਹੀ ਰਾਤ ਹੋਈ, ਰੌਸ਼ਨੀ ਨੇ ਕਿਹਾ ਕਿ ਮੇਰਾ ਦਿਲ ਬਿਲਕੁਲ ਨਹੀਂ ਕਰ ਰਿਹਾ, ਤਾਂ ਉਸ ਨੇ ਰੌਸ਼ਨੀ ਨੂੰ ਦਵਾਈ ਦਿੱਤੀ। ਜਦੋਂ ਰੌਸ਼ਨੀ ਨੇ ਕਿਹਾ ਮੈਂ ਨਹੀਂ ਖਾਣੀ, ਤਾਂ ਕਹਿਣ ਲੱਗਾ, ਇਹ ਨੀਂਦ ਦੀ ਦਵਾਈ ਨਹੀਂ। ਮੈਂ ਉਸ ਨੂੰ ਪੁੱਛਿਆ ਕਿ ਫੇਰ ਇਹ ਕਿਸ ਚੀਜ਼ ਦੀ ਦਵਾਈ ਹੈ, ਤਾਂ ਕਹਿਣ ਲੱਗਾ ਕਿ ਇਹ ਬੱਚਾ ਛੇਤੀ ਹੋਣ ਦੀ ਦਵਾਈ ਹੈ। ਇਹ ਸੁਣ ਕੇ ਰੌਸ਼ਨੀ ਹੋਰ ਜ਼ਿਆਦਾ ਘਬਰਾ ਗਈ ਸੀ ਤੇ ਉਸ ਦੇ ਮੂੰਹ ਵੱਲ ਵੇਖਦੀ ਰਹੀ। ਆਖਰ ਉਸ ਨੂੰ ਇਸ ਗੱਲ ਦੀ ਇੰਨੀ ਜਲਦੀ ਕਿਉਂ ਸੀ? ਕਿਹੜਾ ਉਸ ਦੇ ਵਿਆਹ ਨੂੰ 3-4 ਸਾਲ ਹੋ ਗਏ ਸੀ।
ਹਾਲੇ ਵਿਆਹ ਨੂੰ ਇੱਕ ਹਫ਼ਤਾ ਹੀ ਹੋਇਆ ਸੀ।
ਨਾ
ਹੀ ਉਸ ਦੇ ਸੱਸ ਸਹੁਰਾ ਸੀ ਜਿਨ੍ਹਾਂ ਨੂੰ ਪੋਤੇ ਦੀ ਕਾਹਲੀ ਹੋਵੇ। ਆਖਰ ਉਹ ਉਸ ਨੂੰ ਇੰਨੀ ਜਲਦੀ ਮਾਂ ਕਿਉਂ ਬਣਾਉਣਾ ਚਾਹੁੰਦਾ ਸੀ ਅਤੇ ਮਾਂ ਬਣਨ ਦੀ ਦਵਾਈ ਕਿਉਂ ਦੇ ਰਿਹਾ ਸੀ? ਉਸ ਨੇ ਰਵੀ ਨੂੰ ਕਿਹਾ ਕਿ ਇੰਨੀ ਛੇਤੀ ਕੀ ਹੈ, ਹਾਲੇ ਤਾਂ ਸਾਡੇ ਵਿਆਹ ਨੂੰ ਜ਼ਿਆਦਾ ਸਮਾਂ ਵੀ ਨਹੀਂ ਹੋਇਆ, ਕੁਝ ਹੀ ਦਿਨ ਹੋਏ ਨੇ, ਆਪਾਂ ਆਰਾਮ ਨਾਲ 4-5 ਸਾਲਾਂ ਤੱਕ ਬੱਚਾ ਕਰਾਂਗੇ। ਉਹ ਕਹਿਣ ਲੱਗਾ ਕਿ ਮੈਂ ਕੁਝ ਨਹੀਂ ਜਾਣਦਾ, ਮੈਨੂੰ ਬਸ ਬੱਚਾ ਚਾਹੀਦਾ ਹੈ ਅਤੇ ਮੈਨੂੰ ਬੱਚਿਆਂ ਦੇ ਨਾਲ ਬਹੁਤ ਪਿਆਰ ਹੈ, ਇਸੇ ਕਰਕੇ ਮੈਂ ਤੇਰੇ ਨਾਲ ਵਿਆਹ ਕੀਤਾ। ਮੈਨੂੰ ਬੱਚੇ ਬਹੁਤ ਪਸੰਦ ਨੇ, ਵਿਆਹ ਤੋਂ ਜ਼ਿਆਦਾ ਮੈਨੂੰ ਬੱਚਿਆਂ ਦੀ ਇੱਛਾ ਸੀ। ਮੈਂ ਨਹੀਂ ਚਾਹੁੰਦਾ ਕਿ ਸਮਾਂ ਬਰਬਾਦ ਹੋਵੇ ਅਤੇ ਇੱਕ ਸਾਲ ਪਹਿਲਾਂ ਮੈਂ ਵੇਖਦਾ ਰਵਾਂ ਔਲਾਦ ਹੋਵੇ ਤੇ ਫਿਰ ਮੈਂ ਉਸ ਦੀ ਦਵਾਈ ਖਵਾਵਾਂ।
ਤੈਨੂੰ
ਇਹ ਕਹਿ ਕੇ ਉਸ ਨੇ ਦਵਾਈ ਰੌਸ਼ਨੀ ਦੇ ਮੂੰਹ ਵਿੱਚ ਪਾ ਦਿੱਤੀ ਤੇ ਪਾਣੀ ਦਾ ਗਲਾਸ ਉਸ ਦੇ ਹੱਥ ਵਿੱਚ ਦੇ ਦਿੱਤਾ। ਰੌਸ਼ਨੀ ਨੇ ਪਾਣੀ ਪੀ ਕੇ ਦਵਾਈ ਆਪਣੇ ਅੰਦਰ ਕਰ ਲਈ ਸੀ, ਪਰ ਉਹ ਹੈਰਾਨ ਸੀ ਇਸ ਸਮੇਂ ਜੋ ਹੋਇਆ।
ਹੈਰਾਨ
ਪਿਛਲੀ ਰਾਤ ਵਾਲੀ ਬੇਹੋਸ਼ੀ ਉਸ ਉੱਤੇ ਫੇਰ ਛਾ ਰਹੀ ਸੀ। ਉਸ ਦਾ ਦਿਮਾਗ ਸੋਚਣ ਦੇ ਕਾਬਲ ਨਹੀਂ ਸੀ। ਫਿਰ ਉਸ ਨੂੰ ਕੋਈ ਹੋਸ਼ ਨਾ ਰਿਹਾ, ਦੁਬਾਰਾ ਗੂੜ੍ਹੀ ਨੀਂਦ ਵਿੱਚ ਸੌਂ ਗਈ। ਬੇਹੋਸ਼ੀ ਦੀ ਹਾਲਤ ਵਿੱਚ ਉਸ ਨੂੰ ਆਪਣੀਆਂ ਚੀਕਾਂ ਸੁਣ ਰਹੀਆਂ ਸੀ, ਕਿਉਂਕਿ ਉਸ ਨੂੰ ਬਹੁਤ ਦਰਦ ਮਹਿਸੂਸ ਹੋ ਰਿਹਾ ਸੀ। ਸਵੇਰੇ ਉਸ ਦੀ ਅੱਖ ਦਰਦ ਕਰਕੇ ਛੇਤੀ ਖੁੱਲ੍ਹ ਗਈ। ਉਸ ਸਮੇਂ ਉਸ ਨੂੰ ਬਹੁਤ ਦਰਦ ਹੋ ਰਿਹਾ ਸੀ ਤੇ ਉਸ ਨੇ ਰਵੀ ਨੂੰ ਜਗਾ ਦਿੱਤਾ ਤੇ ਕਿਹਾ ਕਿ ਮੇਰੇ ਬਹੁਤ ਦਰਦ ਹੈ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ, ਰੱਬ ਦਾ ਵਾਸਤਾ ਮੈਨੂੰ ਡਾਕਟਰ ਕੋਲ ਲੈ ਜਾਓ। ਪਰ ਉਹ ਕਹਿਣ ਲੱਗਾ, ਹਾਲੇ ਤਾਂ ਦਿਨ ਵੀ ਨਹੀਂ ਚੜ੍ਹਿਆ, ਤੂੰ ਕਿਉਂ ਮੇਰੀ ਨੀਂਦ ਖਰਾਬ ਕਰ ਰਹੀ ਹੈ? ਮੈਂ ਤੈਨੂੰ ਦਰਦ ਦੀ ਦਵਾਈ ਦੇ ਦਿੰਦਾ, ਤੂੰ ਉਹ ਖਾ ਲੈ। ਮੈਨੂੰ ਇੱਕ ਹੋਰ ਦਵਾਈ ਉਸ ਨੇ ਦੇ ਦਿੱਤੀ, ਜਿਸ ਨੂੰ ਖਾ ਕੇ ਉਸ ਦਾ ਦਰਦ ਥੋੜ੍ਹਾ ਘੱਟ ਹੋਇਆ ਤੇ ਉਹ ਸੌਂ ਗਈ। ਪਰ ਜਿੱਦਾਂ ਹੀ ਸਵੇਰੇ ਉੱਠੀ, ਦਰਦ ਫੇਰ ਹੋ ਰਿਹਾ ਸੀ। ਇਹ ਤਾਂ ਹੁਣ ਰੋਜ਼ ਦਾ ਹੀ ਰੂਟੀਨ ਹੋ ਗਿਆ ਸੀ। ਲਗਾਤਾਰ 10 ਦਿਨਾਂ ਤੋਂ ਇਹੀ ਸਭ ਕੁਝ ਚੱਲ ਰਿਹਾ ਸੀ। ਰੌਸ਼ਨੀ ਨੂੰ ਬਹੁਤ ਦਰਦ ਹੁੰਦਾ ਸੀ, ਪਰ ਉਸ ਦੇ ਘਰ ਵਾਲੇ ਨੂੰ ਉਸ ਦੀ ਕੋਈ ਪਰਵਾਹ ਨਹੀਂ ਸੀ ਤੇ ਨਾ ਹੀ ਉਸ ਦੀ ਤਕਲੀਫ਼ ਦਾ ਅਹਿਸਾਸ ਸੀ। ਰੌਸ਼ਨੀ ਬਹੁਤ ਦਿਨ ਰਵੀ ਦਫ਼ਤਰੋਂ ਵਾਪਸ ਆਇਆ ਤਾਂ ਉਸਨੇ ਕਿਹਾ ਕਿ ਮੈਨੂੰ ਮੇਰੀ ਮਾਂ ਦੇ ਘਰ ਛੱਡ ਆਓ।
ਇੱਕ
ਰੌਸ਼ਨੀ ਨੂੰ ਰਵੀ ਤੋਂ ਦੂਰ ਰਹਿਣ ਦਾ ਬਸ ਇੱਕ ਹੀ ਰਾਸਤਾ ਨਜ਼ਰ ਆਇਆ। ਇੰਨੇ ਵਿੱਚ ਰਵੀ ਨੇ ਕਿਹਾ, ਇਹ ਨਹੀਂ ਹੋ ਸਕਦਾ, ਜਦੋਂ ਤੱਕ ਤੂੰ ਮਾਂ ਨਹੀਂ ਬਣ ਸਕਦੀ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਣਾ। ਰੌਸ਼ਨੀ ਬਹੁਤ ਦੁਖੀ ਹੋ ਗਈ ਸੀ। ਆਖਰ ਉਸ ਨੂੰ ਕੀ ਪਾਗਲਪਨ ਸਵਾਰ ਸੀ? ਬੱਚੇ ਦਾ ਹੋਣਾ ਜਾਂ ਨਾ ਹੋਣਾ ਉਸ ਦੇ ਵੱਸ ਵਿੱਚ ਨਹੀਂ ਸੀ। 10 ਦਿਨਾਂ ਵਿੱਚ ਉਸ ਦਾ ਇਹ ਹਾਲ ਹੋ ਗਿਆ ਸੀ, ਉਹ ਤੁਰ ਵੀ ਨਹੀਂ ਸਕਦੀ ਸੀ। ਜਦੋਂ ਰਵੀ ਨੂੰ ਡਾਕਟਰ ਕੋਲ ਜਾਣ ਲਈ ਕਹਿੰਦੀ ਤਾਂ ਉਹ ਨਾ ਮੰਨਦਾ, ਕਹਿੰਦਾ ਡਾਕਟਰ ਵੀ ਤੈਨੂੰ ਇਹੀ ਦਵਾਈ ਦਊਗਾ। ਪਰ ਇਸ ਵਾਰੀ ਉਹ ਘਰ ਤੋਂ ਬਾਹਰ ਗਿਆ ਤਾਂ ਰੌਸ਼ਨੀ ਨੇ ਆਪਣੀ ਮਾਂ ਨੂੰ ਬੁਲਾ ਲਿਆ ਤੇ ਉਸ ਨਾਲ ਇੱਕ ਲੇਡੀ ਡਾਕਟਰ ਕੋਲ ਗਈ। ਉਸ ਨੇ ਦੱਸਿਆ ਕਿ 10 ਦਿਨਾਂ ਤੋਂ ਲਗਾਤਾਰ ਉਸ ਨੂੰ ਇਹੀ ਦਰਦ ਹੋ ਰਿਹਾ। ਉਸ ਦੀ ਡਾਕਟਰ ਨੇ ਉਸ ਨੂੰ ਚੈੱਕ ਕੀਤਾ ਤੇ ਆਪਣੇ ਕੰਨਾਂ ਨੂੰ ਹੱਥ ਲਾ ਕੇ ਖੜ੍ਹੀ ਹੋ ਗਈ ਅਤੇ ਜੋ ਗੱਲ ਉਸ ਨੇ ਰੌਸ਼ਨੀ ਨੂੰ ਦੱਸੀ, ਉਸ ਨੂੰ ਸੁਣ ਕੇ ਤਾਂ ਰੌਸ਼ਨੀ ਦੇ ਹੋਸ਼ ਹੀ ਉੱਡ ਗਏ ਸੀ। ਉਹ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਨੇ ਕਿਹਾ ਕਿ ਇਹ ਸੱਚ ਨਹੀਂ ਹੋ ਸਕਦਾ। ਰੌਸ਼ਨੀ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆ ਰਿਹਾ ਸੀ। ਉਸ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਰੌਸ਼ਨੀ ਨੇ ਕਿਹਾ ਕਿ ਕਿੱਦਾਂ ਹੋ ਸਕਦਾ?
ਹੋ ਸਕਦਾ ਤੁਹਾਨੂੰ ਗਲਤਫਹਿਮੀ ਹੋਈ ਹੋਵੇ, ਪਰ ਡਾਕਟਰ ਕਹਿਣ ਲੱਗੀ, ਮੇਰੇ ਕੋਲ ਬਹੁਤ ਕੇਸ ਆਉਂਦੇ ਨੇ, ਇਸ ਲਈ ਮੈਂ ਜਾਣਦੀ ਹਾਂ ਤੇਰੇ ਨਾਲ ਕੀ ਹੋਇਆ ਹੈ। ਜਦੋਂ ਰੌਸ਼ਨੀ ਨੇ ਉਸ ਨੂੰ ਪੁੱਛਿਆ ਤਾਂ ਉਸ ਵਕਤ ਡਾਕਟਰ ਨੇ ਕਿਹਾ ਕਿ ਤੂੰ ਹੋਸ਼ ਵਿੱਚ ਹੁੰਨੀ ਹੈ ਜਦੋਂ ਤੇਰਾ ਘਰ ਵਾਲਾ ਤੇਰੇ ਨੇੜੇ ਆਉਂਦਾ? ਤਾਂ ਰੌਸ਼ਨੀ ਨੇ ਉਸ ਨੂੰ ਨਾਂਹ ਵਿੱਚ ਸਿਰ ਹਿਲਾ ਦਿੱਤਾ, ਕਿਉਂਕਿ ਰਵੀ ਤਾਂ ਉਸ ਨੂੰ ਰੋਜ਼ ਰਾਤ ਨੂੰ ਛੇਤੀ ਮਾਂ ਬਣਨ ਦੀ ਦਵਾਈ ਦਿੰਦਾ ਸੀ, ਜਿਸ ਨੂੰ ਖਾਂਦੇ ਹੀ ਉਸ ਨੂੰ ਨੀਂਦ ਆ ਜਾਂਦੀ। ਡਾਕਟਰ ਨੇ ਕਿਹਾ ਕਿ ਮੈਂ ਜਿਹੜੀ ਗੱਲ ਤੈਨੂੰ ਦੱਸੀ ਹੈ, ਤੂੰ ਉਸ ਗੱਲ ਨੂੰ ਸੁਣ ਕੇ ਮੈਨੂੰ ਆਪਣੇ ਘਰ ਵਾਲੇ ਤੇ ਸ਼ੱਕ ਹੋ ਰਿਹਾ ਸੀ। ਡਾਕਟਰ ਭਲਾ ਮੈਨੂੰ ਝੂਠ ਕਿਉਂ ਬੋਲਦੀ ਜਾਂ ਫਿਰ ਰਵੀ ਦੇ ਖਿਲਾਫ ਮੈਨੂੰ ਕਿਉਂ ਭੜਕਾਉਂਦੀ? ਉਹ ਵੀ ਇੱਕ ਡਾਕਟਰ ਸੀ ਤੇ ਉਸ ਦਾ ਕੰਮ ਸੀ ਸਿਰਫ ਆਪਣੇ ਮਰੀਜ਼ ਨੂੰ ਚੈੱਕ ਕਰਨਾ, ਉਸ ਦਾ ਇਲਾਜ ਕਰਨਾ। ਉਸ ਨੇ ਉਹੀ ਗੱਲ ਦੱਸੀ ਸੀ ਜੋ ਸੁਣ ਕੇ ਉਸ ਨੂੰ ਰਵੀ ਦੇ ਉੱਤੇ ਬਹੁਤ ਸ਼ੱਕ ਹੋ ਰਿਹਾ ਸੀ, ਪਰ ਉਹ ਕਿੱਦਾਂ ਜਾਣ ਸਕਦੀ ਸੀ ਕਿ ਆਖਰ ਸੱਚ ਕੀ ਹੈ, ਕਿਉਂਕਿ ਉਸ ਨੇ ਪਹਿਲਾਂ ਵੀ ਕਈ ਵਾਰੀ ਇਹ ਦਵਾਈ ਖਾਣ ਤੋਂ ਨਾਂਹ ਕੀਤੀ, ਪਰ ਉਸ ਦੀ ਗੱਲ ਨਹੀਂ ਸੁਣਦਾ ਸੀ। ਜ਼ਬਰਦਸਤੀ ਉਹ ਦਵਾਈ ਉਸ ਦੇ ਮੂੰਹ ਵਿੱਚ ਪਾ ਦਿੰਦਾ ਸੀ ਤੇ ਪਾਣੀ ਦਾ ਗਲਾਸ ਉਸ ਦੇ ਬੁੱਲ੍ਹਾਂ ਨੂੰ ਲਾ ਦਿੰਦਾ ਸੀ। ਡਾਕਟਰ ਕਹਿਣ ਲੱਗੀ, ਚੰਗਾ ਏਦਾਂ ਕਰ, ਮੈਨੂੰ ਤੂੰ ਉਸ ਦਵਾਈ ਦਾ ਨਾਂ ਦੱਸ ਦੇ। ਰੌਸ਼ਨੀ ਨੇ ਕਿਹਾ, ਮੈਨੂੰ ਉਸ ਦਵਾਈ ਬਾਰੇ ਕੁਝ ਨਹੀਂ ਪਤਾ। ਅੱਜ ਤੱਕ ਰਵੀ ਨੇ ਉਸ ਨੂੰ ਦਵਾਈ ਨਹੀਂ ਦਿਖਾਈ, ਬਸ ਉਹ ਗੋਲੀ ਕੱਢ ਕੇ ਉਸ ਦੇ ਹੱਥ ਤੇ ਰੱਖ ਦਿੰਦਾ। ਪਰ ਜਦੋਂ ਇਹ ਗੱਲ ਡਾਕਟਰ ਨੇ ਸੁਣੀ ਤਾਂ ਡਾਕਟਰ ਬਹੁਤ ਬੁਰੀ ਤਰ੍ਹਾਂ ਹੈਰਾਨ ਹੋ ਗਈ ਸੀ। ਡਾਕਟਰ ਨੇ ਰੌਸ਼ਨੀ ਨੂੰ ਕਿਹਾ ਤੇ ਉਹ ਹੱਸਣ ਲੱਗੀ ਕਿ ਅਜਿਹੀ ਕੋਈ ਦਵਾਈ ਨਹੀਂ ਹੁੰਦੀ ਜੋ ਤੈਨੂੰ ਉਹ ਲੁਕਾ ਕੇ ਦਿੰਦਾ। ਤੂੰ ਆਪਣੇ ਘਰ ਵਾਲੇ ਦੀਆਂ ਹਰਕਤਾਂ ਦੇ ਉੱਤੇ ਧਿਆਨ ਰੱਖ। ਉਸ ਦੀ ਮਾਂ ਕਮਰੇ ਤੋਂ ਬਾਹਰ ਸੀ, ਜੋ ਕਿ ਇਸ ਗੱਲ ਤੋਂ ਬਿਲਕੁਲ ਅਣਜਾਣ ਸੀ। ਰੌਸ਼ਨੀ ਦੀ ਮਾਂ ਨੇ ਉਸ ਨੂੰ ਕਿਹਾ ਕਿ ਤੂੰ ਆਪਣਾ ਧਿਆਨ ਕਿਉਂ ਨਹੀਂ ਰੱਖਦੀ?
ਸਿਰ ਉੱਤੇ ਕੋਈ ਜ਼ਿੰਮੇਵਾਰੀ ਨਹੀਂ, ਤੇਰਾ ਘਰ ਵਾਲਾ ਤੈਨੂੰ ਕਿੰਨਾ ਪਿਆਰ ਕਰਦਾ, ਪਰ ਤੂੰ 10 ਦਿਨਾਂ ਵਿੱਚ ਆਪਣੀ ਕਿਹੋ ਜਿਹੀ ਹਾਲਤ ਕਰ ਲਈ ਹੈ, ਬਿਲਕੁਲ ਸੁੱਕ ਕੇ ਕੰਡਾ ਹੋ ਗਈ ਹੈ। ਉਸ ਰਾਤ ਉਸ ਨੇ ਆਪਣੇ ਫੋਨ ਦਾ ਕੈਮਰਾ ਔਨ ਕਰ ਦਿੱਤਾ ਤੇ ਅਜਿਹੀ ਥਾਂ ਰੱਖ ਦਿੱਤਾ ਜਿੱਥੇ ਉਸ ਦਾ ਬੈੱਡ ਨਜ਼ਰ ਆ ਸਕੇ। ਰਾਤ ਨੂੰ ਰਵੀ ਨੇ ਉਸ ਨੂੰ ਫੇਰ ਦਵਾਈ ਖਵਾਈ ਤੇ ਉਸ ਦੀ ਫੇਰ ਉਹੀ ਹਾਲਤ ਹੋ ਗਈ ਸੀ। ਸਵੇਰੇ ਜਦੋਂ ਉੱਠੀ ਤਾਂ ਉਸ ਦਾ ਘਰ ਵਾਲਾ ਦਫ਼ਤਰ ਜਾ ਰਿਹਾ ਸੀ। ਜਿੱਦਾਂ ਹੀ ਘਰ ਤੋਂ ਬਾਹਰ ਗਿਆ, ਉਸਨੇ ਛੇਤੀ ਤੋਂ ਫੋਨ ਚੁੱਕਿਆ ਤੇ ਵੀਡੀਓ ਦੇਖਣ ਲੱਗੀ, ਜਿਸ ਨੂੰ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਜੋ ਕੁਝ ਉਸ ਦੇ ਘਰ ਵਾਲੇ ਨੇ ਰਾਤ ਨੂੰ ਉਸ ਨਾਲ ਕੀਤਾ ਸੀ, ਕੋਈ ਵੀ ਔਰਤ ਇਹ ਬਰਦਾਸ਼ਤ ਨਹੀਂ ਕਰ ਸਕਦੀ ਸੀ। ਰੌਸ਼ਨੀ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ ਤੇ ਰੋਣ ਲੱਗੀ ਸੀ। ਇਸ ਲਈ ਉਸਨੇ ਆਪਣੇ ਘਰ ਵਾਲੇ ਦੇ ਵਾਪਸ ਆਉਣ ਤੋਂ ਪਹਿਲਾਂ ਹੀ ਆਪਣੇ ਮਾਂ-ਪਿਓ ਨੂੰ ਬੁਲਾ ਲਿਆ ਤੇ ਉਹਨਾਂ ਨੂੰ ਸਾਰਾ ਸੱਚ ਦੱਸ ਦਿੱਤਾ। ਇਹ ਸੁਣ ਕੇ ਉਸ ਦੀ ਮਾਂ ਰੋਣ ਲੱਗੀ ਸੀ। ਉਸ ਨੇ ਕਿਹਾ ਕਿ ਰਵੀ ਇੱਕ ਨਾਮਰਦ ਹੈ, ਉਹ ਇਸ ਕਾਬਲ ਨਹੀਂ ਸੀ ਕਿ ਉਹ ਬੱਚਾ ਪੈਦਾ ਕਰ ਸਕੇ, ਸਗੋਂ ਉਹ ਤਾਂ ਇਸ ਕਾਬਲ ਵੀ ਨਹੀਂ ਸੀ। ਇਸ ਲਈ ਉਹ ਰਾਤ ਗੁਜ਼ਾਰਨ ਲਈ ਆਪਣੇ ਦੋਸਤਾਂ ਨੂੰ ਕਮਰੇ ਵਿੱਚ ਭੇਜ ਦਿੰਦਾ ਸੀ, ਜੋ ਕਿ ਉਸ ਦੇ ਨਾਲ ਬਹੁਤ ਗਲਤ ਸਲੂਕ ਕਰਦੇ ਸੀ ਤੇ ਜਾਂਦੇ-ਜਾਂਦੇ ਉਸ ਨੂੰ ਪੈਸੇ ਦੇ ਜਾਂਦੇ ਸੀ। ਉਸ ਦੇ ਮਾਂ-ਪਿਓ ਨੇ ਰਵੀ ਦੇ ਖਿਲਾਫ ਕੇਸ ਦਰਜ ਕਰ ਦਿੱਤਾ ਸੀ। ਦੀਆਂ ਪਹਿਲੀਆਂ ਘਰਵਾਲੀਆਂ ਨੇ ਵੀ ਉਸ ਨੂੰ ਤਲਾਕ ਇਸ ਲਈ ਦਿੱਤਾ ਸੀ ਕਿਉਂਕਿ ਉਹ ਇੱਕ ਨਾਮਰਦ ਸੀ ਤੇ ਆਪਣੀ ਇਸ ਕਮੀ ਨੂੰ ਲੁਕਾਉਣ ਲਈ ਉਹ ਆਪਣੀ ਘਰਵਾਲੀ ਤੋਂ ਇਹ ਸਾਬਤ ਕਰਨ ਲਈ ਕਿ ਉਹ ਬੱਚਾ ਪੈਦਾ ਕਰ ਸਕਦਾ, ਉਸਨੇ ਇਹ ਸਭ ਕੁਝ ਕੀਤਾ ਸੀ। ਜਦੋਂ ਡਾਕਟਰ ਕੋਲ ਗਈ ਸੀ ਤਾਂ ਉਸਨੇ ਵੀ ਉਸ ਨੂੰ ਇਹੀ ਦੱਸਿਆ ਸੀ ਕਿ ਤੇਰਾ ਰੇਪ ਹੋ ਰਿਹਾ ਹੈ, ਇਹ ਕਰਨ ਵਾਲੇ ਇੱਕ ਤੋਂ ਜ਼ਿਆਦਾ ਲੋਕ ਨੇ, ਇਹ ਗੱਲ ਝੂਠ ਨਹੀਂ।
ਤੇ ਇਹ
ਰਵੀ ਉਹਨਾਂ ਨੂੰ ਘਰ ਬੁਲਾਉਂਦਾ ਸੀ ਤੇ ਉਸ ਦੇ ਨਾਲ ਇਹ ਘਟੀਆ ਹਰਕਤ ਕਰਵਾਉਂਦਾ ਸੀ। ਰੌਸ਼ਨੀ ਬਹੁਤ ਰੋ ਰਹੀ ਸੀ। ਉਸ ਦੀ ਜ਼ਿੰਦਗੀ ਉਸਨੇ ਬਰਬਾਦ ਕਰ ਦਿੱਤੀ ਸੀ ਤੇ ਉਹ ਆਪਣੇ ਆਪ ਨੂੰ ਸਕੂਨ ਪਹੁੰਚਾਉਂਦਾ ਸੀ ਤਾਂ ਜੋ ਉਸ ਦੀ ਪਹਿਲੀ ਘਰਵਾਲੀ ਨੂੰ ਪਤਾ ਲੱਗ ਸਕੇ ਕਿ ਉਹ ਮਰਦ ਹੈ ਤੇ ਉਸਨੇ ਉਸ ਦੀ ਜ਼ਿੰਦਗੀ ਇਹਨਾਂ ਸਭ ਗੱਲਾਂ ਵਿੱਚ ਬਰਬਾਦ ਕਰ ਦਿੱਤੀ। ਉਸ ਦਾ ਪਿਓ ਤੇ ਮਾਂ ਰੌਸ਼ਨੀ ਨੂੰ ਆਪਣੇ ਘਰ ਲੈ ਗਏ। ਹੁਣ ਉਹ ਨੌਕਰੀ ਕਰਨ ਲੱਗੀ ਤੇ ਉਸ ਦਾ ਵਿਆਹ ਤੋਂ ਭਰੋਸਾ ਉੱਠ ਗਿਆ ਸੀ।